ਏ ਐਂ ਜੀ ਇਹ ਸਾਡੀ ਕੌਲ ਦਾ ਬੰਦ ਦੀ ਕਿਉਂਕਿ ਜਿਹੜਾ ਸਰਕਾਰਾਂ ਨੇ ਤੁਜਤਤ ਕਰੀ ਆ ਨੌਜਵਾਨਾਂ ਤੇ ਪੰਜਾਬੀਆਂ ਤੇ ਉਹ ਇਹਨਾਂ ਦੀ ਬੰਦ ਨਹੀਂ ਸੀ ਸਾਡਾ ਡੈਮੋਕਰੈਟਿਕ ਰਾਈਟ ਹੈ ਵੀ ਅਸੀਂ ਜਾ ਕੇ ਪ੍ਰਦਰਸ਼ਨ ਕਰ ਸਕਦੇ ਆ ਪ੍ਰਦਰਸ਼ਨ ਨੂੰ ਰੋਕਣਾ ਇੱਕ ਅਨਮਨੁੱਖੀ ਇੱਕ ਗੱਲ ਹੈਗੀ ਆ ਇਹ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ ਹਰਿਆਣਾ ਸਰਕਾਰ ਨੇ ਬਾਰਡਰ ਜਿਹੜੇ ਬੰਦ ਕੀਤੇ ਆ ਸ਼ੰਭੂ ਵੀ ਬੰਦ ਆ ਖਨੌਰ ਹੀ ਬੰਦ ਆ ਉੱਤੇ ਆਜੂ ਗਏ ਤੇ ਗੋਲੇ ਛੱਡੇ ਆ ਕਿ ਉਸ ਸਟੈਂਡ ਐ ਨੂੰ ਲੈ ਕੇ ਇਹ ਇਹਨਾਂ ਦੀ ਗਲਤ ਗੱਲ ਹੈ ਜੀ ਦੇਖੋ ਦਿੱਲੀ ਜਾਣ ਨੂੰ ਜਿਹੜੇ ਹਾਈਵੇਜ਼ ਨੇ ਹਾਈਵੇਜ਼ ਤੇ ਸਾਰਿਆਂ ਦਾ ਰਾਈਟ ਹੈ ਅਸੀਂ ਦਿੱਲੀ ਜਾ ਕੇ ਗੱਲ ਕਹਿਣੀ ਚਾਹੁੰਦੇ ਆ ਗੱਲ ਕਰਨੀ ਨਾ ਕਰਨੀ ਇਹਨਾਂ ਦੀ ਮਰਜ਼ੀ ਆ ਪਰ ਜਾਣੋ ਰੋਕਣਾ ਇਹਨਾਂ ਦੀ ਬਹੁਤ ਵੱਡੀ ਗਲਤੀ ਹੈ ਇਹ ਨਹੀਂ ਕਰਨਾ ਚਾਹੀਦਾ। ਕੀ ਕੇਂਦਰ ਮੀਟਿੰਗਾਂ ਕਰ ਰਿਹਾ ਰਾਤ ਵੀ ਜਿਹੜੀ ਮੀਟਿੰਗ ਹੋਈ ਹੈ ਪਰ ਟਾਈਮ ਅੱਗੇ ਲੋਗੇ ਦਿੱਤਾ ਜਾ ਰਿਹਾ ਤਿੰਨ ਮੀਟਿੰਗਾਂ ਹੋ ਚੁੱਕੀਆਂ ਹੁਣ ਅਗੇ ਚੌਥੀ ਦਾ ਲਈ ਦੱਸਾਂਗੇ। ਇਹ ਤੁਹਾਨੂੰ ਵੀ ਪਤਾ ਜੀ ਔਰ ਨਾਲੇ ਟਾਈਮ ਤੇ ਵਿੱਚ ਇਲੈਕਸ਼ਨ ਕੋਰਟ ਲੱਗ ਜਾਣਾ ਉਹਦੇ ਕਰਕੇ ਸਰਕਾਰਾਂ ਦੀ ਕੋਸ਼ਿਸ਼ ਆਈ ਹੁੰਦੀ ਹੈ ਵੀ ਕਿਵੇਂ ਵਕਤ ਲੰਘਾਇਆ ਜਾਵੇ। ਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਕਿੰਨੀਆਂ ਵੱਤੋਂ ਵੱਧ ਹੁਣ ਜਾਂਦੀ ਸਰਕਾਰ ਤੋਂ ਮੰਗਾ ਮਨਵਾਈਆਂ ਜਾ ਸਕਦੀਆਂ ਨੇ ਕਿਉਂਕਿ ਹੁਣ ਵੋਟਾਂ ਦਾ ਟਾਈਮ ਹੈ। ਇੱਕ ਵੋਟ ਦੀ ਝੋਟ ਇੱਕ ਪ੍ਰੈਸ਼ਰ ਬਣਦਾ ਸਰਕਾਰਾਂ ਤੇ ਇਸ ਕਰਕੇ ਇਹ ਰਾਈਟ ਟਾਈਮ ਹੈ ਸਾਡੇ ਲਈ ਵੀ ਤੇ ਸਰਕਾਰਾਂ ਨੇ ਆਪਦਾ ਪੱਲਾ ਬਚਾਉਣ ਲਈ ਇਹੀ ਹੱਥ ਕੰਡੇ ਅਪਣਾਉਣੇ ਨੇ ਮੈਂ ਤਾਂ ਬੰਦ ਦਾ ਮੇਨ ਮਕਸਦ ਕੀ ਮਨ ਰਿਹਾ ਜੀ ਤੁਸੀਂ ਜਿਹੜਾ ਮੇਨ ਤਾਂ ਇਹੀ ਹੈ ਜੀ ਜਿਹੜੀ ਇਹਨਾਂ ਨੇ ਗੋਲੀ ਚਲਾਈ ਹੈ ਜਿਹੜੇ ਆਪਣੇ ਨੌਜਵਾਨਾਂ ਤੇ ਐਨਾ ਅਟੈਕ ਕਰਿਆ ਇਹਨਾਂ ਨੇ ਇੱਕ ਬਗਾਨੇ ਦੇਸ਼ ਦੇ ਜਿੱਮੇ ਕੋਈ ਬੰਦਿਆਂ ਤੇ ਕਰਿਆ ਜਾਂਦਾ ਹੁੰਦਾ ਹੈ ਉਵੇਂ ਇਹਨਾਂ ਨੇ ਬਿਹੇਵ ਕਰਿਆ ਜੀ ਕੀ ਸੌਰਤਕ ਹੱਲ ਤੁਹਾਨੂੰ ਲੱਗਦਾ ਵੀ ਫਿਊਚਰ ਹੋਊਗਾ ਮੀਟਿੰਗਾਂ ਤਿੰਨ ਮੀਟਿੰਗਾਂ ਹੋ ਗਈਆਂ ਚੌਥੀ ਮੀਟਿੰਗਾਂ ਸੰਡੇ ਨੂੰ ਆ ਕਿਵੇਂ ਦੇਖੋ ਅਸੀਂ ਤਾਂ ਇਹੀ ਮਹਾਰਾਜ ਅੱਗੇ ਅਰਦਾਸ ਕਰਾਂਗੇ ਕਿਉਂਕਿ ਉਹ ਫਾਰਮਰਜ਼ ਦੀ ਸਾਰਿਆਂ ਦੀ ਮੰਗਾਂ ਨੇ ਵੀ ਪਰਮਾਤਮਾ ਸਹਾਈ ਹੋਣ ਤੇ ਮੰਗਾਂ ਮੰਨੀਆਂ ਜਾਣ ਪਰ ਅੱਗੇ ਦੇਖੋ ਸਰਕਾਰਾਂ ਦਾ ਤਾਂ ਪੂਰਾ ਜ਼ੋਰ ਲੱਗਿਆ ਹੋਇਆ ਵੀ ਨਾ ਮੰਨੀਆਂ ਜਾਣ ਤੇ ਉਹਨਾਂ ਨੂੰ ਜਿਹੜੀ ਸਾਡੀਆਂ ਜਥੇਬੰਦੀਆਂ ਨੇ ਉਹਨਾਂ ਦੇ ਵਿੱਚ ਗੈਪ ਵਧਾਉਣ ਲਈ ਫਰਕ ਪਾਉਣ ਲਈ ਫੇਸਬੁੱਕ ਦੇ ਬਲੌਗਰ ਵੀ ਹੋਰ ਵੀ ਕਈ ਐਹ ਜਿਹੀਆਂ ਗੱਲਾਂ ਕਰ ਰਹੇ ਨੇ ਜਿਦੇ ਨਾਲ ਜਿੰਨੀਆਂ ਯੂਨੀਅਨਾਂ ਨੇ ਇਹਨਾਂ ਦਾ ਪਾੜ ਬਧੇ ਦੇਖੋ ਜੀ ਅਸੀਂ ਬੰਦ ਕਰਾਉਣ ਪਹੁੰਚੇ ਆ ਦੁਕਾਨਦਾਰਾਂ ਨੇ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ ਦੁਕਾਨਾਂ ਬੰਦ ਕੀਤੀਆਂ ਨੇ ਜੀ ਬਾਕੀ ਸਾਨੂੰ ਹੁਣ ਪਤਾ ਹੀ ਆ ਵੀ ਕਿਸਾਨਾਂ ਨਾਲ ਕਿੰਨਾ ਤਕਾ ਹੋ ਰਿਹਾ ਕੱਲ ਵੀ ਅਸੀਂ ਟੂਲ ਟੈਕਸ ਫ੍ਰੀ ਕਰੀ ਦੀ 2-3 ਘੰਟੇ ਵਾਸਤੇ ਜੀ ਵੀ ਇਸ ਕਰਕੇ ਉਹਨਾਂ ਨੇ ਤੁਹਾਨੂੰ ਪਤਾ 라ਪੜਦੀਆਂ ਗੋਲੀਆਂ ਚਲਾਈਆਂ ਅਥਰੂ ਗਾਇਨ ਦੇ ਗੋਲੇ ਛੱਡੇ ਵੀ ਬਹੁਤ ਤਸੱਦਦ ਕਰ ਰਹੇ ਨੇ ਕਿਸਾਨਾਂ ਨਾਲ ਇਸ ਕਰਕੇ ਹੀ ਸਾਡੇ ਪ੍ਰਧਾਨ ਜੀ ਜ਼ਿਲ੍ਹਾ ਪ੍ਰਧਾਨ ਬਜਿੰਦਰ ਸਿੰਘ ਗਰੀয়াল ਅਸੀਂ ਉਹਨਾਂ ਦੇ ਨਾਲ ਕਰ ਰਹੇ ਹਾਂ ਜੀ ਕੰਮ ਭਾਰਤ ਬੰਦ ਦੇਖੋ ਜੋ ਦੇਸ਼ ਦਾ ਅੰਨਦਾਤਾ ਕਿਸਾਨ ਉਹਦੇ ਨਾਲ ਮਜ਼ਦੂਰ ਵਪਾਰੀ ਵਰਗ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇਸ ਬੰਦ ਦਾ ਜਿਹੜਾ ਸਮਰਥਨ ਕਰਨਾ ਚਾਹੀਦਾ ਹੈ ਸੋ ਅਸੀਂ ਵੀ ਜੋ ਦੁਕਾਨਾਂ ਨੇ ਦੁਕਾਨਦਾਰ ਵੀਰਾਂ ਨੇ ਸਾਰਿਆਂ ਨੇ ਬੰਦ ਕੀਤੇ